ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਕਿ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ, ਤੇ ਕਹਿੰਦੇ ਜਿਹੜੇ ਬਾਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੂੰ ਵੀ ਨਾਲ ਲੈਣ ਬਾਰੇ ਸੋਚ ਰਹੇ ਆ। ਪਹਿਲਾਂ ਕਹਿੰਦੇ ਐਸਜੀਪੀਸੀ ਚੋਣਾਂ ਲੜਾਂਗੇ, ਆ ਵੀ ਲੜਾਂਗੇ ਜਿਹੜੀਆਂ ਜਿਮਨੀ ਚੋਣਾਂ ਨੇ, ਤੇ ਨਵਾਂ ਅਕਾਲੀ ਦਲ ਜਿਹੜਾ ਬਣਾਵਾਂਗੇ, ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ।
ਕਿ ਸਰਬਜੀਤ ਸਿੰਘ ਖਾਲਸਾ ਹੋਰੀ ਸਭ ਸੁਖਬੀਰ ਸਿੰਘ ਬਾਦਲ ਕੋਲੇ ਜਾ ਕੇ ਕੱਲ੍ਹ ਤੱਕ ਤੇ ਫਰੀਦਕੋਟ ਤੋਂ ਟਿਕਟ ਮੰਗਦੇ ਸੀ, ਅੱਜ ਕਹਿੰਦੇ ਨਹੀਂ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਹੈ। ਪ੍ਰਧਾਨ ਸਾਹਿਬ ਸੀ ਮੀਟਿੰਗ ਕਰਨ ਵਾਲੇ, ਸਾਹਮਣੇ ਇਕੱਲਾ ਮੈਂ ਸੀਗਾ। ਮੈਨੂੰ ਕਹਿੰਦੇ ਵੀ ਖਡੂਰ ਸਾਹਿਬ ਵਾਸਤੇ ਕਾਉਂਕੇ ਪਰਿਵਾਰ ਕਿਵੇਂ ਰਹੂ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ।
ਅੱਛਾ।
ਮੈਂ ਕਿਹਾ ਜੀ ਬਹੁਤ ਵਧੀਆ ਚੰਗੀ ਗੱਲ ਹੈ। ਮੈਨੂੰ ਕਹਿੰਦੇ ਉਹਨਾਂ ਨਾਲ ਗੱਲ, ਮੈਂ ਕਿਹਾ ਜੀ ਮੈਂ ਹੁਣੇ ਚੱਲ ਜਾਂਦਾ। ਤੇ ਜਿਹੜੇ ਕਹਿੰਦੇ ਅਸੀਂ ਇਲੈਕਸ਼ਨ ਨਹੀਂ ਲੜਨੀ ਜਾਂ ਸੰਵਿਧਾਨ ਨੂੰ ਨਹੀਂ ਮੰਨਦੇ, ਚਲੋ ਉਹ ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਆਪਦੀ ਸੋਚ ਹੈ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਹੋ ਗਿਆ ਜੀ, ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ। ਮੈਂ ਜੀ ਸੁਖਬੀਰ ਜੀ ਨੂੰ ਨਾ ਕਰਤੀ ਵੀ ਮੈਂ ਮਤਲਬ ਆਪਦਾ ਦਾਅਵਾ ਵਾਪਸ ਲੈਣਾ। ਜਦੋਂ ਮੈਂ ਦਾਅਵੇਦਾਰ ਸੀਗਾ ਤੇ ਜਦੋਂ ਮੈਂ ਹਾਲਾਤ ਦੇਖੇ ਤੇ ਮੈਂ ਨਾ ਕਰਤੀ। ਮੈਂ ਸਰਬਜੀਤ ਸਿੰਘ ਹੋਰਾਂ ਨਾਲ ਗੱਲ ਕੀਤੀ, ਇਹੀ ਖਾਲਸਾ ਜੀ ਨਾਲ, ਭਾਈ ਬੇਅੰਤ ਸਿੰਘ ਹੋਰਾਂ ਦੇ ਬੇਟੇ ਨਾਲ। ਮੈਂ ਵੀ ਜੇ ਸਰਬਜੀਤ ਤੈਨੂੰ ਫਰੀਦਕੋਟ ਤੋਂ ਲੜਨੀ ਚਾਹੁੰਦਾ ਹੈ ਤੇ ਜੇ ਤੈਨੂੰ ਖਡੂਰ ਸਾਹਿਬ ਲੈ ਜਾਈਏ, ਉਹ ਜਿਸ ਤਰ੍ਹਾਂ ਬੋਲਦਾ ਭਾਜੀ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ। ਮੈਂ ਉਹਦੀ ਮਿਸਜ ਦੇ ਨਾਲ ਵੀ, ਗੁੱਡੀ ਦੇ ਨਾਲ ਵੀ, ਸੰਦੀਪ ਦੇ ਨਾਲ ਵੀ ਗੱਲ ਕਰ, ਗੱਲ ਨੇਪਰੇ ਚੜ੍ਹ ਗਈ। ਮੈਂ ਸੁਖਬੀਰ ਜੀ ਨਾਲ ਗੱਲ ਕੀਤੀ ਵੀ ਆਹ ਪ੍ਰਪੋਜ਼ਲ ਹੈ। ਮੈਨੂੰ ਕਹਿੰਦੇ ਤੂੰ ਸਵੇਰੇ ਬਾਦਲ ਪਿੰਡ ਆ ਜਾ। ਮੈਂ ਬਾਦਲ ਪਿੰਡ ਚਲਾ ਗਿਆ, ਇੱਕ ਦੋ ਸੱਜਣ ਹੀ ਹੋਰ ਚਲੇ ਗਏ ਸਾਬਕਾ ਐਮ ਐਲ ਏ, ਤੇ ਜਾ ਕੇ ਗੱਲਬਾਤ ਕੀਤੀ। ਉਹ ਕਹਿੰਦੇ ਜੀ ਮੇਰੇ ਕੋਲੇ ਸਰਬਜੀਤ ਸਿੰਘ ਖਾਲਸਾ ਹੋਰੀਂ ਆਏ ਸੀ। ਵੀ ਹੁਣ ਕਈ ਕਹੀ ਜਾਂਦੇ ਆ ਜੀ ਵੀ ਅਕਾਲੀ ਦਲ ਨੂੰ ਅੰਮ੍ਰਿਤਪਾਲ ਸਿੰਘ ਦੇ ਜਾਂ ਸਰਬਜੀਤ ਸਿੰਘ ਖਾਲਸਾ ਦੇ ਬਰਾਬਰ ਨਹੀਂ ਸੀ ਖੜਾ ਕਰਨਾ ਚਾਹੀਦਾ। ਇਹ ਨਹੀਂ ਖੜਾ ਕਰਨਾ ਚਾਹੀਦਾ, ਜੇ ਕਿਤੇ ਨਾ ਖੜਾ ਕਰ ਦੇਣਾ ਤੇ ਪੂਰੇ ਪੰਜਾਬ 'ਚ ਇਹਨਾਂ ਦਾ ਅਸਰ ਹੋਣਾ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਡੇਢ ਸਾਲ ਪਹਿਲਾਂ ਐਮਪੀ ਬਣੇ, ਲਾਲਾ ਲਾਲਾ ਧਾਤਾ ਧਾਤਾ ਸੀ, ਮਾਨ ਸਾਹਿਬ ਮਾਨ ਸਾਹਿਬ ਕੌਮ ਦੇ ਰਾਖੇ ਮਾਨ ਸਾਹਿਬ। ਉਹਨਾਂ ਨੇ ਕੀ ਕੀਤਾ, ਖਡੂਰ ਸਾਹਿਬ ਤੋਂ ਜਿਹੜਾ ਉਹਨਾਂ ਦਾ ਉਮੀਦਵਾਰ ਸੀਗਾ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਖੜੋਤਾ ਖੜੋਤਾ ਉਹਨਾਂ ਨੇ ਬਹਾਲਿਆ। ਮਾਨ ਸਾਹਿਬ ਜਿੱਤ ਗਏ। ਹਾਂ ਨਹੀਂ ਨਾ ਜਿੱਤੇ।
ਹੂੰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਜ਼ਾਕ ਵੀ ਉਡਾਇਆ ਜਾਂਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਪ ਮਾਰਤੀ ਜੀ, ਬੰਬ ਸਿੱਟ ਕੇ ਸੜਕਾਂ ਜਿਹੜੀਆਂ ਨਹੀਂ ਟੁੱਟਣੀਆਂ, ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਦੋਂ ਬਿਆਨ ਦਿੱਤਾ ਸੀ, ਤਾਂ ਉਦੋਂ ਬਾਅਦ 'ਚ ਉਹ ਕਾਫੀ ਟਰੋਲ ਵੀ ਹੁੰਦੇ ਰਹੇ ਆ।
ਆਟਾ ਦਾਲ ਦੀ ਸਕੀਮ ਦੀ ਗੱਲ ਕੀਤੀ ਸੀ, ਕਹਿੰਦੇ ਐਡਾ ਵੱਡਾ ਗੱਪ ਇਹ ਕਿਵੇਂ ਹੋ ਜੂ।
ਹੂੰ
ਫਿਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਬਿਜਲੀ ਸਰਪਲਸ ਕਰ ਦੂੰ। ਲੈ ਦਸ ਦਸ ਬਾਰਾਂ ਬਾਰਾਂ ਘੰਟੇ ਕੱਟ ਲੱਗਦੇ ਆ, ਇਹ ਕਹਿੰਦਾ ਕਿ ਬਿਜਲੀ ਆਮੋ ਆਮ ਕਰ ਦੂੰਗਾ। ਗੱਪ ਗੱਪੀ।
ਤੁਸੀਂ ਸੁਣਦੇ ਹੋਵੋਗੇ ਕਿ ਨਵੇਂ-ਨਵੇਂ ਜਿਹੜੇ ਲੋਕ ਸਭਾ ਮੈਂਬਰ ਚੁਣੇ ਗਏ, ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਕਿ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ, ਤੇ ਕਹਿੰਦੇ ਜਿਹੜੇ ਬਾਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੂੰ ਵੀ ਨਾਲ ਲੈਣ ਬਾਰੇ ਸੋਚ ਰਹੇ ਆ। ਪਹਿਲਾਂ ਕਹਿੰਦੇ ਐਸਜੀਪੀਸੀ ਚੋਣਾਂ ਲੜਾਂਗੇ, ਆ ਵੀ ਲੜਾਂਗੇ ਜਿਹੜੀਆਂ ਜਿਮਨੀ ਚੋਣਾਂ ਨੇ, ਤੇ ਨਵਾਂ ਅਕਾਲੀ ਦਲ ਜਿਹੜਾ ਬਣਾਵਾਂਗੇ, ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ।
ਨਹੀਂ ਚਲੋ ਉਹਨਾਂ ਨੂੰ ਹੱਕ ਹੈ, ਉਹ ਕਿਹਨੂੰ ਕਿਹਨੂੰ ਨਾਲ ਲੈਂਦੇ ਆ, ਕਿਹਦੇ ਨਾਲ ਰਲ ਕੇ ਬਣਾਉਂਦੇ ਆ।
ਹੂੰ ਹੂੰ ਹੂੰ
ਅੰਮ੍ਰਿਤਪਾਲ ਸਿੰਘ ਹੋਰੀ ਵੀ ਐਮਪੀ ਬਣੇ ਨੇ, ਕੁਦਰਤੀ ਹੈ ਕਿ ਇਹ
ਹੂੰ ਹੂੰ
ਇਹਨਾਂ ਦੀ ਕੋਸ਼ਿਸ਼ ਇਹ ਹੋਊਗਾ ਕਿ ਅਸੀਂ ਰਲ ਕੇ ਬਣਾਈਏ, ਪਰ ਮੇਰਾ ਤਾਂ ਇੱਕੋ ਸਵਾਲ ਹੈ
ਹੂੰ ਹੂੰ
ਕਿ ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ, ਮੈਂ ਮਾਰਚ 'ਚ ਮੈਂ ਆਪਣੀ ਜਿਹੜੀ ਖਡੂਰ ਸਾਹਿਬ ਤੋਂ ਟਿਕਟ ਦੀ ਦਾਅਵੇਦਾਰੀ ਪਾਰਲੀਮੈਂਟ ਵਾਸਤੇ ਪੇਸ਼ ਕੀਤੀ ਸੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਚਲੋ ਗੱਲ ਚੱਲਦੀ ਰਹੀ, ਪਰ ਫੈਸਲਾ ਤੇ ਪ੍ਰਧਾਨ ਸਾਹਿਬ ਨੇ ਲੈਣਾ ਜਾਂ ਪਾਰਟੀ ਨੇ ਲੈਣਾ, ਮੈਂ ਤਾਂ ਆਪਦਾ ਦਾਅਵਾ ਰੱਖਤਾ। ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਲੋਕ ਸਭਾ ਖਡੂਰ ਸਾਹਿਬ ਸਾਹਿਬ ਦੇ ਹਲਕਿਆਂ ਦੀ, ਨੌਆਂ ਦੀ। ਉੱਥੇ ਸਾਰੇ ਆਗੂ ਜਾਂਦੇ ਨੇ, ਉੱਥੇ ਸਾਂਝੀ ਮੀਟਿੰਗ ਵੀ ਹੁੰਦੀ ਹੈ ਅਤੇ ਫਿਰ ਇਕੱਲੇ ਇਕੱਲੇ ਦੇ ਵਿਚਾਰ ਵੀ ਲਏ ਜਾਂਦੇ ਆ।
ਹੂੰ
ਅਤੇ ਜਦੋਂ ਮੈਨੂੰ ਇਕੱਲੇ ਨੂੰ ਪੁੱਛਿਆ ਜਾਂਦਾ ਆ ਤਾਂ ਮੇਰੇ ਨਾਲ ਕੋਈ ਵਿਚਾਰ ਨਹੀਂ, ਕੋਈ ਦੂਜਾ ਨਹੀਂ, ਤੀਜਾ ਨਹੀਂ, ਮੈਨੂੰ ਸਿੱਧਾ ਕਹਿੰਦੇ ਵੀ ਪ੍ਰਧਾਨ ਸਾਹਿਬ ਸੀ ਮੀਟਿੰਗ ਕਰਨ ਵਾਲੇ, ਸਾਹਮਣੇ ਇਕੱਲਾ ਮੈਂ ਸੀਗਾ। ਮੈਨੂੰ ਕਹਿੰਦੇ ਵੀ ਖਡੂਰ ਸਾਹਿਬ ਵਾਸਤੇ ਕਾਉਂਕੇ ਪਰਿਵਾਰ ਕਿਵੇਂ ਰਹੂ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ।
ਅੱਛਾ।
ਮੈਂ ਕਿਹਾ ਜੀ ਬਹੁਤ ਵਧੀਆ, ਚੰਗੀ ਗੱਲ ਹੈ।
ਹੂੰ
ਮੈਨੂੰ ਕਹਿੰਦੇ ਉਹਨਾਂ ਨਾਲ ਗੱਲ ਕਰ।
ਹੂੰ
ਮੈਂ ਕਿਹਾ ਜੀ ਮੈਂ ਹੁਣੇ ਚੱਲ ਜਾਣਾ। ਮੈਂ ਉੱਥੋਂ ਹੀ ਗੱਡੀ ਕਾਉਂਕਿਆਂ ਨੂੰ ਪਾਲੀ ਹੈ, ਮੈਂ ਉੱਥੇ ਫੋਨ ਕਰਤਾ ਪਰਿਵਾਰ ਨੂੰ ਵੀ ਮੈਂ ਆ ਰਿਹਾ ਅਤੇ ਕਿਸੇ ਹੋਰ ਨੂੰ ਨਾ ਦੱਸਿਆ ਜੇ, ਮੈਂ ਤੁਹਾਡੇ ਨਾਲ ਇਕੱਲਿਆਂ ਗੱਲ ਕਰਨੀ ਹੈ। ਵੀ ਕਈ ਵਾਰ ਹੁੰਦਾ ਨਾ ਬੁਲਾ ਕੇ ਬੰਨੇ ਵਲਟੋਹਾ ਸਾਹਿਬ ਆ ਰਿਹਾ ਜੀ, ਆ ਜਾਓ ਜੀ, ਦਸ ਸਰੀਰ ਇਕੱਠੇ ਹੋ ਜੀ। ਹੈਂ, ਮੈਂ ਥੋੜ੍ਹਾ ਜਿਹਾ ਹਨੇਰੇ ਜਿਹੇ ਪਹੁੰਚਿਆ ਕਿਉਂਕਿ ਚੰਡੀਗੜ੍ਹੋਂ ਸੀਗਾ, ਅਤੇ ਜਾਂਦਿਆਂ ਨੂੰ ਮੇਰੇ ਉਹ ਦੋਵੇਂ ਹੀ ਬੀਬੀ ਜੀ ਅਤੇ ਜਥੇਦਾਰ ਹੋਰਾਂ ਦਾ ਬੇਟਾ ਹਰੀ ਸਿੰਘ ਮੇਰੀ ਵੇਟ ਕਰ ਰਹੇ ਸੀ। ਮਿਲੇ ਅਸੀਂ ਘੰਟਾ ਡੇਢ ਘੰਟਾ, ਪਤਾ ਨਹੀਂ ਜ਼ਿਆਦਾ ਟਾਈਮ ਹੀ ਰਹੇ ਹੋਈਏ, ਗੱਲਾਂ ਬਾਤਾਂ ਸਾਰੀਆਂ ਕੀਤੀਆਂ। ਮੈਂ ਉਹਨਾਂ ਦੇ ਸਾਹਮਣੇ ਉਹ ਪ੍ਰਪੋਜ਼ਲ ਜਿਹੜੀ ਹੈ ਖਡੂਰ ਸਾਹਿਬ ਦੀ ਰੱਖਤੀ।
ਰੱਖਤੀ ਹੂੰ
ਉਹਨਾਂ ਨੇ ਬੜਾ ਸਤਿਕਾਰ ਦਿੱਤਾ, ਬੜੇ ਮਾਣ ਦੇ ਨਾਲ ਉਹਨਾਂ ਕਿਹਾ ਜੀ ਧੰਨਵਾਦ, ਅਸੀਂ ਅਕਾਲੀ ਹਾਂ, ਅਕਾਲੀ ਦਲ ਦੇ ਨਾਲ ਹਾਂ, ਜਿੱਥੇ ਵੀ ਸਾਨੂੰ ਅਕਾਲੀ ਦਲ ਸੱਦੂਗਾ ਅਸੀਂ ਆਵਾਂਗੇ, ਪਰ ਅਸੀਂ ਇਲੈਕਸ਼ਨ ਨਹੀਂ ਲੜ ਸਕਦੇ।
ਹੂੰ
ਦੇਖੋ ਸਬਰ ਦੇਖੋ ਤੁਸੀਂ, ਸੋਚ ਦੇਖੋ।
ਬਿਲਕੁਲ
ਉਹ ਕਹਿੰਦੇ ਜੀ ਇਸ ਕਰਕੇ ਨਹੀਂ ਲੜਦੇ।
ਮੈਨੂੰ ਲੱਗਦਾ ਜਿਹੋ ਜਿਹੀ ਲਹਿਰ ਚੱਲੀ ਹੈ ਤਾਂ ਸ਼ਾਇਦ ਉਹ ਜਿੱਤ ਹੀ ਜਾਂਦੇ।
ਮੈਂ ਦੱਸਦਾ ਨਾ, ਉਹ ਕਹਿੰਦੇ ਆ ਜੀ ਵੀ ਉੱਨੀ ਸੌ ਉਨਾਨਵੇਂ ਦੇ ਵਿੱਚ ਲੁਧਿਆਣੇ ਤੋਂ ਜਦੋਂ ਮਾਨ ਸਾਹਿਬ ਜਿੱਤੇ ਆ, ਜਿਹੜਾ ਗੁਣਾ ਪਿਆ ਸੀ ਟਿਕਟ ਦਾ, ਉਹ ਪਿਆ ਸੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਦਾ, ਵੀ ਇਹਨਾਂ ਨੂੰ ਇਲੈਕਸ਼ਨ ਲੁਧਿਆਣੇ ਤੋਂ ਲੜਾਈ ਜਾਵੇ।
ਹੂੰ ਹੂੰ
ਅਤੇ ਜਥੇਦਾਰ ਕਾਉਂਕੇ ਸਾਹਿਬ ਨੇ ਉਸ ਸਮੇਂ ਨਾਂਹ ਕਰ ਦਿੱਤੀ ਸੀ ਕਿ ਮੈਂ ਨਹੀਂ ਲੜਨੀ, ਅਤੇ ਉਹਨਾਂ ਦੀ ਥਾਂ 'ਤੇ ਫਿਰ ਬੀਬੀ ਰਜਿੰਦਰ ਕੌਰ ਬੁਲਾਰਾ ਨੂੰ ਲੜਾਈ ਗਈ ਸੀ, ਜਿਹੜੀ ਪ੍ਰੋਫੈਸਰ ਬੁਲਾਰਾ ਦੇ ਮਿਸਿਸ ਸੀਗੇ।
ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੇ ਘਰ 'ਚ ਆਣ ਕੇ ਗੱਲ ਕੀਤੀ ਕਿ ਭਾਈ ਮੈਨੂੰ ਉਹ ਟਿਕਟ ਦਿੰਦੇ ਸੀਗੇ, ਮੈਂ ਨਾ ਕੀਤੀ ਹੈ, ਤੇ ਸਰੀਰ ਦਾ ਕੋਈ ਪਤਾ ਨਹੀਂ ਹੁੰਦਾ ਕੱਲ੍ਹ ਨੂੰ ਕੀ ਭਾਣਾ ਵਾਪਰ ਜੇ, ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਸੀਂ ਇਲੈਕਸ਼ਨ ਲੜਦੇ ਫਿਰੋ, ਆਪਾਂ ਇਲੈਕਸ਼ਨਾਂ 'ਚ ਨਹੀਂ ਆਉਣਾ।
ਹੂੰ। ਅੱਛਾ, ਉਹਨਾਂ ਨੇ ਇਹ ਗੱਲ ਕਹਿ ਦਿੱਤੀ।
ਮਤਲਬ ਸਹਿ ਸੁਭਾਅ ਜਿਸ ਤਰ੍ਹਾਂ ਉਹ ਗੁਰਮੁਖ ਬੰਦੇ ਸੀਗੇ ਵੀ ਮੇਰਾ ਕੋਈ ਪਤਾ ਨਹੀਂ ਗਾ, ਤੇ ਇਹ ਨਾ ਹੋਵੇ ਕਿ ਮਗਰੋਂ ਤੁਸੀਂ ਇਲੈਕਸ਼ਨ ਲੜਦੇ ਫਿਰੋ।
ਹੂੰ।
ਉਹ ਕਹਿੰਦੇ ਸਾਨੂੰ ਜਥੇਦਾਰ ਹੋਰਾਂ ਦੇ ਬਚਨ ਹੋਏ ਆ ਤੇ ਅਸੀਂ ਉਸ ਬਚਨ ਦੀ ਅਵਗਿਆ ਨਹੀਂ ਕਰ ਸਕਦੇ, ਉਲੰਘਣਾ ਨਹੀਂ ਕਰ ਸਕਦੇ, ਅਸੀਂ ਇਲੈਕਸ਼ਨ ਨਹੀਂ ਲੜ ਸਕਦੇ। ਚਲੋ ਉਹਨਾਂ ਦੀ ਗੱਲ ਸਹੀ ਸੀਗੀ। ਮੈਂ ਬਥੇਰਾ ਕਿਹਾ ਜੀ, ਮੈਂ ਕਿਹਾ ਜੀ ਹੁਣ ਲੋੜ ਆ ਤੁਹਾਡੀ, ਫਿਰ ਵੀ ਚਲੋ ਜਥੇਦਾਰ ਹੋਰਾਂ ਬਚਨ ਕਰ ਦਿਓ। ਕਹਿੰਦੇ ਜੀ ਅਸੀਂ ਅਕਾਲੀ ਦਲ ਤੋਂ ਨਹੀਂ ਭੱਜੇ, ਅਸੀਂ ਨਾਲ ਹਾਂ, ਅਕਾਲੀ ਹਾਂ, ਅਕਾਲੀ ਦਲ ਦੇ ਨਾਲ ਹਾਂ, ਪਰ ਅਸੀਂ ਜਥੇਦਾਰ ਹੋਰਾਂ ਦੇ ਬਚਨ ਨੂੰ ਨਹੀਂ ਛੱਡ ਸਕਦੇ। ਚਲੋ ਮੈਨੂੰ ਸੀਗਾ ਕਿ ਹੁਣ ਜਿਹੜਾ ਯਾਰ ਭੌਂ ਝੌਂ ਕੇ ਨੜਿਨਵੇਂ ਪਰਸੈਂਟ ਮੇਰੀ ਆਸ ਸੀਗੀ ਕਿ ਮੈਂ ਹੀ ਖਡੂਰ ਸਾਹਿਬ ਤੋਂ ਲੜੂੰਗਾ। ਮੈਂ ਸੱਜੇ ਵੀ ਖੱਬੇ ਵੀ ਜਿਹੜਾ ਮਿਲਦਾ ਰਿਹਾ ਮੈਂ ਉਹਦੇ ਨਾਲ ਗੱਲ ਕਰਦਾ ਰਿਹਾ। ਬਾਕੀ ਸਾਰੀਆਂ ਟਿਕਟਾਂ ਐਲਾਨ ਹੋ ਗਈਆਂ ਪੰਜਾਬ ਦੀਆਂ, ਇਕੱਲੀ ਖਡੂਰ ਸਾਹਿਬ ਵਾਲੀ ਨਹੀਂ ਹੋਈ।
ਹੂੰ।
ਉਹਦੇ ਪਿੱਛੇ ਕੀ ਕਾਰਨ ਸੀ ਉਹ ਪ੍ਰਧਾਨ ਸਾਹਿਬ ਦੱਸ ਸਕਦੇ ਆ।
ਹੂੰ।
ਕੋਈ ਦੋ ਚਾਰ ਉਮੀਦਵਾਰ ਹੋਰ ਹੋਣਗੇ ਜਿਨ੍ਹਾਂ ਕਰਕੇ ਕੜਿੱਕੀ ਪਈ ਹੋਣੀ ਹੈ।
ਹੂੰ।
ਇਹਦੇ ਦਰਮਿਆਨ ਕੀ ਹੁੰਦਾ ਆ ਕਿ ਜਿਹੜੇ ਕਹਿੰਦੇ ਅਸੀਂ ਇਲੈਕਸ਼ਨ ਨਹੀਂ ਲੜਨੀ ਜਾਂ ਸੰਵਿਧਾਨ ਨੂੰ ਨਹੀਂ ਮੰਨਦੇ, ਚਲੋ ਉਹ ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਆਪਦੀ ਸੋਚ ਹੈ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਹੋ ਗਿਆ ਜੀ, ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ।
ਹੂੰ।
ਅਕਾਲੀ ਦਲ ਦੀ ਟਿਕਟ ਅਨਾਉਂਸ ਨਹੀਂ ਸੀ ਹੋਈ, ਉਹਦੀ ਅਨਾਉਂਸ ਹੋ ਗਈ।
ਹੂੰ।
ਤੇ ਮਿੰਟੋ ਮਿੰਟੀ ਸੋਸ਼ਲ ਮੀਡੀਆ 'ਤੇ ਇੰਨਾ ਜ਼ਿਆਦਾ ਅਸਰ ਹੋਇਆ ਜੀ, ਬਸ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਖ ਸੰਗਤ ਹੀ ਬਚਾ ਸਕਦੀ ਹੈ। ਵੋਟਾਂ ਪਾਓ ਜੀ, ਜਿਤਾਓ ਜੀ, ਬਾਹਰ ਕਢਾਓ ਜੀ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੂੰ ਕਢਾਇਆ ਸੀ। ਅਜੇ ਕਿ ਸਿਮਰਨਜੀਤ ਸਿੰਘ ਮਾਨ ਜਿੱਤਣ ਕਰਕੇ ਬਾਹਰ ਨਹੀਂ ਸੀ ਆਇਆ, ਨਾ ਕੋਈ ਕਾਨੂੰਨ ਹੀ ਅਜਿਹਾ। ਚਲੋ ਲੋਕਾਂ 'ਚ ਮੈਸੇਜ ਚਲਾ ਗਿਆ, ਮੈਸੇਜ ਚਲਾ ਗਿਆ ਤੇ ਇੱਕ ਨਾਲ ਇਹ ਵੀ ਮੈਸੇਜ ਚਲਾ ਗਿਆ ਸੋਸ਼ਲ ਮੀਡੀਆ 'ਚ ਵੀ ਅਕਾਲੀ ਦਲ ਵੀ ਸਹਿਮਤ ਹੈ, ਵੀ ਅਕਾਲੀ ਦਲ ਨੇ ਇਸੇ ਕਰਕੇ ਉਮੀਦਵਾਰ ਨਹੀਂ ਖੜ੍ਹਾ ਕੀਤਾ। ਮੇਰੇ ਹਲਕੇ 'ਚ ਸਭ ਤੋਂ ਜ਼ਿਆਦਾ ਖੇਮਕਰਨ 'ਚ ਲਾਲਾ ਲਾਲਾ ਹੋ ਗਈ ਜੀ, ਬੰਦਾ ਆ ਜੀ ਫਲਾਣਾ ਕਹਿੰਦਾ ਜੀ ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ। ਮੈਂ ਚਲੋ ਮੈਂ ਜੀ ਸੁਖਬੀਰ ਜੀ ਨੂੰ ਨਾ ਕਰਤੀ ਵੀ ਮੈਂ ਮਤਲਬ ਆਪ ਦਾ ਦਾਅਵਾ ਵਾਪਸ ਲੈਣਾ ਹੈ। ਜਦੋਂ ਮੈਂ ਦਾਅਵੇਦਾਰ ਸੀਗਾ ਤੇ ਜਦੋਂ ਮੈਂ ਹਾਲਾਤ ਦੇਖੇ, ਹਾਂਜੀ, ਤੇ ਮੈਂ ਨਾ ਕਰਤੀ। ਚਲੋ ਉਹਨਾਂ ਮੇਰੀ ਸੁਣ ਲਈ ਵੀ ਇਹਨੇ ਨਾ ਕਰਤੀ ਹੈ। ਫਿਰ ਮੇਰੇ ਅਗਲੇ ਦਿਨ ਮੇਰੇ ਮਨ 'ਚ ਆਇਆ, ਯਾਰ ਇਹਨਾਂ ਨੇ ਬੰਦਾ ਕੋਈ ਨਾ ਕੋਈ ਦੇਣਾ ਆ, ਖਾਲੀ ਤੇ ਨਾ ਛੱਡਣਾ ਨਹੀਂ ਗਾ। ਇਲੈਕਸ਼ਨ ਤੇ ਉਹਦੀ ਫੇਰ ਲੜਨੀ ਪੈਣੀ ਹੈ, ਮੈਨੂੰ ਲੜਨੀ ਪੈਣੀ ਹੈ ਆਪਦੇ ਹਲਕੇ ਤੋਂ, ਖੇਮਕਰਨ ਤੋਂ, ਤੇ ਕਿਉਂ ਨਾ ਕੋਈ ਇਹਨਾਂ ਨੂੰ ਉਮੀਦਵਾਰ ਦੇ ਦਿੱਤਾ ਜਾਵੇ।
ਮੈਂ ਸਰਬਜੀਤ ਸਿੰਘ ਹੋਰਾਂ ਨਾਲ ਗੱਲ ਕੀਤੀ,
ਹੂੰ
ਇਹੀ ਖਾਲਸਾ ਜੀ ਨਾਲ, ਭਾਈ ਬੇਅੰਤ ਸਿੰਘ ਹੋਰਾਂ ਦੇ ਬੇਟੇ ਨਾਲ।
ਅੱਛਾ, ਹੂੰ
ਮੈਂ ਵੀ ਜੇ ਸਰਬਜੀਤ ਤੈਨੂੰ ਫਰੀਦਕੋਟ ਤੋਂ ਲੜਨੀ ਚਾਹੁੰਦਾ ਆ ਤੇ ਜੇ ਤੈਨੂੰ ਖਡੂਰ ਸਾਹਿਬ ਲੈ ਜਾਈਏ।
ਹੂੰ ਹੂੰ
ਉਹ ਜਿਸ ਤਰ੍ਹਾਂ ਬੋਲਦਾ ਭਾਜੀ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ। ਮੈਂ ਉਹਦੀ ਮਿਸਿਜ ਦੇ ਨਾਲ ਵੀ, ਗੁੱਡੀ ਦੇ ਨਾਲ ਵੀ, ਸੰਦੀਪ ਦੇ ਨਾਲ ਵੀ ਗੱਲ ਕਰ ਲਈ, ਗੱਲ ਨੇਪਰੇ ਚੜ੍ਹ ਗਈ। ਮੈਂ ਇੱਧਰੋਂ ਜਿੰਨੇ ਸੈਗਮੈਂਟ ਪੈਂਦੇ ਸੀ ਖਡੂਰ ਸਾਹਿਬ 'ਚ, ਸਿਵਾਏ ਪੱਟੀ ਵਾਲੇ ਆਦੇਸ਼ ਪ੍ਰਤਾਪ ਨੂੰ ਛੱਡ ਕੇ ਬਾਕੀ ਸਾਰਿਆਂ ਨਾਲ ਗੱਲ ਕਰ ਲਈ। ਉਹ ਕਹਿੰਦੇ ਜੀ ਵਧੀਆ ਜੀ, ਉਹਨਾਂ ਨੂੰ ਦਵਾ ਦਿਓ। ਉੱਧਰੋਂ ਮੈਂ ਫਰੀਦਕੋਟ ਵਾਲਿਆਂ ਨਾਲ ਗੱਲ ਕਰ ਲਈ, ਬੰਟੀ ਹੋ ਗਿਆ, ਤੀਰਥ ਸਿੰਘ ਮਾਹਲਾ ਹੋ ਗਿਆ, ਮਨਤਾਰ ਬਰਾੜ ਹੋ ਗਿਆ, ਮੱਖਣ ਬਰਾੜ ਹੋ ਗਿਆ। ਮੈਂ ਪੰਜਾਂ ਛੇਆਂ ਨਾਲ ਉੱਥੇ ਗੱਲ ਕਰ ਲਈ ਜੀ, ਉਹ ਕਹਿੰਦੇ ਚੰਗੀ ਗੱਲ ਹੈ ਜੀ, ਤੁਸੀਂ ਲੈ ਜਾਓ।
ਹੂੰ
ਮੈਂ ਸੁਖਬੀਰ ਜੀ ਨਾਲ ਗੱਲ ਕੀਤੀ ਵੀ ਆਹ ਪ੍ਰਪੋਜ਼ਲ ਹੈ। ਮੈਨੂੰ ਕਹਿੰਦੇ ਤੂੰ ਸਵੇਰੇ ਬਾਦਲ ਪਿੰਡ ਆ ਜਾ। ਮੈਂ ਬਾਦਲ ਪਿੰਡ ਚਲਾ ਗਿਆ, ਇੱਕ ਦੋ ਸੱਜਣ ਹੀ ਹੋਰ ਚਲੇ ਗਏ ਸਾਬਕਾ ਐਮ ਐਲ ਏ, ਅਤੇ ਜਾ ਕੇ ਗੱਲਬਾਤ ਕੀਤੀ। ਉਹ ਕਹਿੰਦੇ ਜੀ ਮੇਰੇ ਕੋਲੇ ਸਰਬਜੀਤ ਸਿੰਘ ਖਾਲਸਾ ਹੋਰੀਂ ਆਏ ਸੀ, ਉਹ ਫਰੀਦਕੋਟੋਂ ਮੰਗਦੇ ਸੀ ਅਤੇ ਕੋਈ ਕਾਰਨ ਸੀ ਕਿ ਜਿੰਨਾ ਕਰਕੇ ਆਪਾਂ ਉਹਨਾਂ ਨੂੰ ਨਹੀਂ ਦੇ ਸਕੇ। ਅਤੇ ਮੈਂ ਕਿਹਾ ਚਲੋ ਹੁਣ ਸਾਡੇ ਕਹਿੰਦੇ ਤੁਸੀਂ ਖਡੂਰ ਸਾਹਿਬ ਦੇ ਦਿਓ। ਚਲੋ ਉਹ ਐਵੇਂ ਕਹਿ ਦਈਏ ਕਿ ਉਹ ਮਤਲਬ ਕੋਈ ਉਹਨਾਂ ਵੱਲੋਂ ਨਾ ਨਹੀਂ ਸੀ, ਪਰ ਉਹਨਾਂ ਨੇ ਜਦੋਂ ਵਿਚਾਰ ਕੀਤੀ ਅਤੇ ਖਾਸ ਕਰਕੇ ਅੰਮ੍ਰਿਤਸਰ ਤੋਂ ਜੋਸ਼ੀ ਸਾਹਿਬ ਅਤੇ ਪਟਿਆਲੇ ਤੋਂ ਸ਼ਰਮਾ ਸਾਹਿਬ, ਉਹ ਕਹਿੰਦੇ ਜੀ ਫਿਰ ਸਾਡੇ ਵਾਲਾ ਘੋਗਾ ਚਿੱਤ ਜੇ,
ਹੂੰ
ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਉਦੋਂ ਰੌਲਾ ਵੀ ਬੜਾ ਸੀਗਾ, ਦੋਵੇਂ ਸੀਟਾਂ ਆ ਰਹੀਆਂ ਨੇ।
ਹੂੰ
ਹਾਂਜੀ, ਵੀ ਅੰਮ੍ਰਿਤਸਰ ਵੀ ਆ ਰਹੀ ਹੈ ਅਤੇ ਪਟਿਆਲਾ ਵੀ ਆ ਰਹੀ ਹੈ, ਵੀ ਹਿੰਦੂ ਵੋਟਰ ਜਿਹੜਾ ਸਾਰਾ ਇਹਨਾਂ ਦੇ ਨਾਲ ਤੁਰ ਪਿਆ। ਉਹਨਾਂ ਕਿਹਾ ਜੀ ਸਾਡਾ ਤਾਂ ਸਾਰਾ ਵੋਟ ਜਿਹੜਾ ਹਿੰਦੂ ਵੋਟ ਹੈ, ਅਸੀਂ ਤਾਂ ਉੱਤੇ ਮੁਨੱਸਰ ਕਰਦੇ ਹਾਂ, ਸਾਰਾ ਵਾਪਸ ਹੋ ਜਾਣਾ।
ਹੂੰ
ਫਿਰ ਲੈ ਦੇ ਕੇ ਜਿਹਨੂੰ ਵੀ ਪੁੱਛਿਆ ਉਹ ਕਹਿੰਦੇ ਜੀ ਵਿਰਸਾ ਹੁਣ ਖੜਿਆ ਕਰ ਦਿਓ।
ਹੂੰ
ਹਰ ਇੱਕ ਨੇ, ਮੈਂ ਉੱਥੇ ਸਪੀਕਰ ਲੱਗਾ ਸੀਗਾ, ਉਹ ਕਹਿੰਦਾ ਸਪੀਕਰ 'ਤੇ ਗੱਲ ਕਰ ਰਹੇ ਸੀ ਪ੍ਰਧਾਨ ਸਾਹਿਬ, ਨੌਵਾਂ ਦਸਾਂ ਬੰਦਿਆਂ ਨਾਲ ਗੱਲ ਕੀਤੀ ਅਤੇ ਮੈਂ ਕਿਹਾ ਪ੍ਰਧਾਨ ਜੀ ਮੈਂ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਨਾ ਕੀਤੀ।
ਹੂੰ
ਹਾਂਜੀ, ਮੈਂ ਤਾਂ ਹੁਣ ਵੀ ਕਹਿਣਾ ਕਿ ਭਾਵੇਂ ਜੋ ਕਹੀ ਜਾਂਦੇ ਆ ਉਹ ਨਾ ਆਊਗੀ ਸਰਬਜੀਤ ਸਿੰਘ ਵਾਲੀ ਜਾਂ ਇਹਦੇ ਹੋਰ 'ਤੇ ਆ ਜਾਣਗੀਆਂ, ਕੋਈ ਚੰਗਾ ਮੈਸੇਜ ਜਾਂਦਾ ਆ ਉਹ ਤਾਂ ਮੈਂ ਤੁਹਾਨੂੰ ਦੇਣਾ ਚਾਹੁੰਦਾ ਹੁੰਦਾ, ਬਾਕੀ ਸਾਰੇ ਬੰਦੇ ਜਿਹੜੇ ਇਸ ਗੱਲ ਤੋਂ ਰੌਲਾ ਪਾਈ ਜਾਂਦੇ। ਲਓ ਜੀ, ਅਖੀਰ 'ਤੇ ਪ੍ਰਧਾਨ ਸਾਹਿਬ ਨੇ ਆਪ ਹੀ ਜੈਕਾਰਾ ਛੱਡਿਆ, ਆਪ ਹੀ ਟਿਕਟ ਐਲਾਨ ਕੀਤੀ, ਆਪ ਹੀ ਉਹਨਾਂ ਨੇ ਉਹ ਰੱਜੇ ਦੀ ਮੁੰਡਾ ਹੈ ਉਹਨੂੰ ਕਹਿ ਤਾ ਵੀ ਹੁਣੇ ਮੈਸੇਜ ਭੇਜੋ, ਹਾਂਜੀ ਐਲਾਨ ਕਰ ਦਿਓ। ਚਲੋ ਜੀ ਹੋ ਗਿਆ। ਆਪਾਂ ਫਿਰ ਇਹ ਨਹੀਂ ਗਾ ਕਿ ਪਾਰਟੀ ਦਾ ਹੁਕਮ ਜਦੋਂ ਇਸ ਰੂਪ 'ਚ ਹੋ ਜੇ ਤੇ virsa singh valtoha ਤੇ ਭੱਜਣ ਵਾਲਾ ਨਹੀਂ ਗਾ। ਮੈਂ ਤਾਂ ਸਰਬਜੀਤ ਸਿੰਘ ਨੂੰ ਟਿਕਟ ਦਵਾਉਂਦਾ ਸੀਗਾ। ਹਾਂਜੀ, ਤੇ ਉਦੋਂ ਇਹ ਉਦੋਂ ਇਹ
ਨਹੀਂ ਫਿਰ ਸਰਬਜੀਤ ਸਰਬਜੀਤ ਖਾਲਸੇ ਨੂੰ ਫਰੀਦਕੋਟ ਤੋਂ ਹੀ ਦੇ ਦਿੱਤੀ ਜਾਂਦੀ।
ਮੈਂ ਜੀ ਮੈਂ ਲੱਗਾ ਨਾ ਗੱਲ ਕਰਨ, ਜਿਹੜੇ ਪਹਿਲਾਂ ਤੁਹਾਡੇ ਵਾਲਾ ਸਵਾਲ ਦਾ ਜਵਾਬ ਦੇਣਾ ਕਿ ਸਰਬਜੀਤ ਸਿੰਘ ਖਾਲਸਾ ਹੋਰੀਂ ਸਭ ਸੁਖਬੀਰ ਸਿੰਘ ਬਾਦਲ ਕੋਲੇ ਜਾ ਕੇ ਕੱਲ੍ਹ ਤੱਕ ਤੇ ਫਰੀਦਕੋਟ ਤੋਂ ਟਿਕਟ ਮੰਗਦੇ ਸੀ, ਅੱਜ ਕਹਿੰਦੇ ਨਹੀਂ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਹੈ, ਹਾਂਜੀ ਅਸੀਂ ਬਣਾਵਾਂਗੇ ਜੀ।
ਹੂੰ
ਚਲੋ ਬਣਾਉਣ, ਮੈਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ ਗਾ, ਉਹ ਬਣਾ ਸਕਦੇ ਆ, ਹਰ ਇੱਕ ਨੂੰ ਅਧਿਕਾਰ ਆ।
ਹੂੰ ਹੂੰ
ਇੱਥੇ ਇੱਕ ਮਹੰਤ ਸੇਵਾਦਾਸ ਸਿੰਘ ਹੁੰਦਾ ਸੀਗਾ, ਫਿਰੋਜ਼ਪੁਰ ਦਾ, ਉਹ ਸਵਾ ਲੱਖ ਹੁੰਦਾ ਸੀ ਇਕੱਲਾ ਹੀ।
ਹੂੰ ਹੂੰ ਹੂੰ
ਉਹਦਾ ਅਕਾਲੀ ਦਲ ਦਾ ਨਾਂ ਕੀ ਹੁੰਦਾ ਸੀ? ਸ਼੍ਰੋਮਣੀ ਅਕਾਲੀ ਦਲ ਮਹੰਤ ਸੇਵਾ ਦਾਸ।
ਹੂੰ
ਇਹ ਬਿਆਸੀ ਚੁਰਾਸੀ ਦੀ ਗੱਲ ਹੈ।
ਹੂੰ
ਹਾਂਜੀ, ਇਸ ਤਰ੍ਹਾਂ ਦੇ ਵੀ ਮੈਂ ਨਹੀਂ ਕਹਿੰਦਾ ਕਿ ਇਹ ਸਵਾ ਲੱਖ ਵਾਲੇ ਆ, ਇਹਨਾਂ ਜਿੱਤੇ ਨੇ, ਕਾਫੀ ਲੋਕਾਂ ਦਾ ਹੁੰਗਾਰਾ ਇਹਨਾਂ ਨੂੰ, ਪਰ ਅਜੇ ਲੋਕਾਂ ਨੇ ਜਿੱਤ ਦਿੱਤੀ ਹੈ, ਜਿੱਤ ਨੂੰ ਸਾਂਭਣਾ ਅਤੇ ਲੋਕਾਂ ਦੀਆਂ ਇੱਛਾਵਾਂ 'ਤੇ ਪੂਰਾ ਉਤਰਨਾ ਇਹ ਬੜਾ ਕਠਿਨ ਹੁੰਦਾ ਆ।
ਹੂੰ ਹੂੰ ਹੂੰ
ਇਸ ਕਰਕੇ ਥੋੜ੍ਹਾ ਜਿਹਾ ਸਬਰ ਨਾਲ ਚੱਲੋ। ਹਾਂਜੀ, ਅਤੇ ਬਾਕੀ ਜੋ ਤੁਸੀਂ ਕਰਨਾ ਕਰੀ ਚੱਲੋ।
ਨਹੀਂ, ਪਰ ਜੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਵੀ ਫਰੀਦਕੋਟ ਤੋਂ ਦੇ ਦਿੱਤੀ ਜਾਂਦੀ, ਦਿੱਤੀ ਤਾਂ ਟਿਕਟ ਤੁਸੀਂ ਕਿਸੇ ਹੋਰ ਨੂੰ ਵੀ ਸੀ, ਤਾਂ ਇੱਕ ਨਾਲੇ ਚੰਗਾ ਬਾਕੀ ਪਾਸਿਆਂ 'ਚ ਵੀ ਪ੍ਰਭਾਵ ਚਲੇ ਜਾਂਦਾ ਤੇ ਫਿਰ ਫਰੀਦਕੋਟ ਦੀ ਵੀ ਆ ਸਕਦੀ ਸੀ।
ਨਹੀਂ, ਮੈਂ ਇੱਕ ਬੇਨਤੀ ਕਰਾਂ ਜੀ, ਜਿਹੜੀ ਉਦੋਂ ਤੱਕ ਉਹ ਟਿਕਟ ਅਨਾਉਂਸ ਹੋ ਚੁੱਕੀ ਸੀ, ਪਤਾ ਨਹੀਂ ਕੀ ਮੁੰਡੇ ਦਾ ਨਾਂ ਰਾਜਵਿੰਦਰ ਸ਼ਾਇਦ ਹੈ ਨਾ।
ਹੂੰ
ਬਾਕੀ ਜਿਹੜਾ ਅਸਰ ਉਸਰ ਕਹਿ ਦਈਏ ਨਾ ਜੀ, ਵੀ ਹੁਣ ਕਈ ਕਹੀ ਜਾਂਦੇ ਆ ਜੀ ਵੀ ਵੀ ਅਕਾਲੀ ਦਲ ਨੂੰ ਅੰਮ੍ਰਿਤਪਾਲ ਸਿੰਘ ਦੇ ਜਾਂ ਸਰਬਜੀਤ ਸਿੰਘ ਖਾਲਸਾ ਦੇ ਬਰਾਬਰ ਨਹੀਂ ਸੀ ਖੜ੍ਹਾ ਕਰਨਾ ਚਾਹੀਦਾ। ਚਲੋ ਇਹ ਅਕਾਲੀ ਦਲ ਦਾ ਫੈਸਲਾ ਹੈ, ਮੈਂ ਤਾਂ ਉਹਨਾਂ ਚੋਂ ਇੱਕ ਨਿਮਾਣਾ ਜਿਹਾ ਵਰਕਰ ਹਾਂ, ਅਤੇ ਨਾ ਇਹ ਨਹੀਂ ਖੜ੍ਹਾ ਕਰਨਾ ਚਾਹੀਦਾ। ਜੇ ਕਿਤੇ ਨਾ ਖੜ੍ਹਾ ਕਰ ਦੇਣਾ ਤੇ ਪੂਰੇ ਪੰਜਾਬ 'ਚ ਇਹਨਾਂ ਦਾ ਅਸਰ ਹੋਣਾ ਹੈ।
ਹੂੰ
ਮੈਂ ਅਸਰ ਲੱਗਾ ਦੱਸਣ, ਸੁਣੀ ਜਾਏ ਜੀ।
ਹੂੰ
ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਡੇਢ ਸਾਲ ਪਹਿਲਾਂ ਐਮਪੀ ਬਣੇ, ਲਾਲਾ ਲਾਲਾ ਧਾਤਾ ਧਾਤਾ ਸੀ, ਮਾਨ ਸਾਹਿਬ ਮਾਨ ਸਾਹਿਬ, ਕੌਮ ਦੇ ਰਾਖੇ ਮਾਨ ਸਾਹਿਬ।
ਹੂੰ ਹੂੰ
ਉਹਨਾਂ ਨੇ ਕੀ ਕੀਤਾ, ਖਡੂਰ ਸਾਹਿਬ ਤੋਂ ਜਿਹੜਾ ਉਹਨਾਂ ਦਾ ਉਮੀਦਵਾਰ ਸੀਗਾ,
ਹੂੰ
ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਖੜੋਤਾ ਖੜੋਤਾ ਉਹਨਾਂ ਨੇ ਬਾਲਿਆ, ਮਾਨ ਸਾਹਿਬ ਜਿੱਤ ਗਏ।
ਬਾਲੇ। ਹੂੰ
ਹੈਂ, ਨਹੀਂ ਨਾ ਜਿੱਤੇ।
ਨਹੀਂ ਨਹੀਂ।
ਆ ਖਡੂਰ ਸਾਹਿਬ ਹਲਕਾ ਹੈ ਨਾਲ ਹੀ, ਆ ਅੰਮ੍ਰਿਤਸਰ ਹਲਕਾ ਹੈ।
ਹੂੰ ਹੂੰ
ਸੱਠ ਪਰਸੈਂਟ ਅੰਮ੍ਰਿਤਸਰ ਦਾ ਹਲਕਾ ਜਿਹੜਾ ਖਡੂਰ ਸਾਹਿਬ ਦੇ ਨਾਲ ਲੱਗਦਾ, ਪਿੰਡਾਂ ਦੇ ਨਾਲ ਪਿੰਡ ਨੇ, ਮਤਲਬ ਇੱਕ ਦੂਜੇ ਨੂੰ ਕਰੰਟ ਜਾਂਦਾ ਪੂਰਾ, ਠੀਕ ਹੈ।
ਹੂੰ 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 ਹੂੰ
ਅਤੇ ਅੰਮ੍ਰਿਤਸਰ ਤੋਂ ਖੜੋਤੇ ਸੀ ਇਮਾਨ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ।
ਹੂੰ
ਫਿਰ ਤਾਂ ਸਭ ਤੋਂ ਵੱਧ ਇਮਾਨ ਸਿੰਘ ਮਾਨ ਦੀ ਸੀਟ 'ਤੇ ਅਸਰ ਹੋਣਾ ਚਾਹੀਦਾ ਸੀਗਾ ਕਿ
ਖਡੂਰ ਸਾਹਿਬ ਦੇ ਨਾਲ ਸੀ।
ਖਡੂਰ ਸਾਹਿਬ ਦੇ ਨਾਲ ਸੀਗੀ ਕਿ ਮਾਨ ਸਾਹਿਬ ਨੇ ਜਿਹੜੀ ਆ ਅੰਮ੍ਰਿਤਪਾਲ ਸਿੰਘ ਦੀ ਮਦਦ ਕੀਤੀ ਹੈ, ਕਿਉਂਕਿ ਇੱਥੇ ਵੀ ਜਿਹੜੇ ਪੰਜ ਹਲਕੇ ਆ ਪਿਓਰ ਸਿੱਖ ਹਲਕੇ ਆ, ਡੋਮੀਨੇਟਡ ਨੇ, ਸਿੱਖ ਡੋਮੀਨੇਟਡ ਹਲਕੇ ਆ ਪੰਜ ਅੰਮ੍ਰਿਤਸਰ ਸੀਟ ਦੇ ਵਿੱਚ।
ਹੂੰ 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 ਹੂੰ
ਅਤੇ ਪੰਜਾਂ 'ਚ ਵੋਟ ਕਿੰਨੀ, ਨੌਵਾਂ 'ਚ ਵੋਟ ਕਿੰਨੀ ਪੈਂਦੀ ਹੈ ਪਾਰਲੀਮੈਂਟ ਹਲਕੇ 'ਚੋਂ? ਪੱਚੀ ਹਜ਼ਾਰ।
ਅੱਛਾ।
ਹਾਂਜੀ।
ਹੂੰ
ਅੱਗੇ ਆ ਜਾਓ, ਤੀਜਾ ਉਮੀਦਵਾਰ ਲੱਖਾ ਸਿਧਾਣਾ,
ਹੂੰ ਹੂੰ
ਤੇ ਲੱਖੇ ਸਿਧਾਣੇ ਦੇ ਕਾਗਜ਼ ਕੌਣ ਦਾਖਲ ਕਰਾਉਣ ਗਿਆ?
ਹੂੰ
ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ।
ਹੂੰ
ਉਹਦੇ ਵਾਸਤੇ ਪ੍ਰਚਾਰ ਕੌਣ ਕਰਦਾ ਰਿਹਾ? ਭਾਈ ਅੰਮ੍ਰਿਤਪਾਲ ਸਿੰਘ ਦਾ ਸਾਰਾ ਟੱਬਰ, ਹਾਂਜੀ, ਪਰਿਵਾਰ ਉਹਨਾਂ ਦਾ, ਤੇ ਬੀਬੀ ਖਾਲੜਾ ਜੀ।
ਹੂੰ
ਤੇ ਵੋਟ ਕਿੰਨੀ ਪਈ? ਜਿੰਨੀ ਵੀ ਜ਼ਮਾਨਤ ਜ਼ਬਤ ਹੋਈ। ਅੱਗੇ ਆ ਜਾਓ, ਚੌਥਾ ਉਮੀਦਵਾਰ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਵੱਡੇ ਫੋਟੋਆਂ ਲਾ ਲਾ ਕੇ ਕਮਲਜੀਤ ਬਰਾੜ, ਉਹ ਦਰਸ਼ਨ ਖੋਟੇ ਦਾ ਮੁੰਡਾ ਜਿਹੜਾ ਸਾਬਕਾ ਕਾਂਗਰਸੀ ਐਮ ਐਲ ਏ ਹੈ, ਉਹਦੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਆ ਮਦਦ ਕਰਦਾ ਰਿਹਾ। ਹਾਂਜੀ, ਉਹਨੂੰ ਪਤਾ ਨਹੀਂ ਕਿੰਨੀ ਤੀਹ ਕੁ ਪੈਂਤੀ ਹਜ਼ਾਰ ਉਹਨੂੰ ਪਈ। ਇਸ ਕਰਕੇ ਜਿਹੜਾ ਨਾ ਐਵੇਂ ਗੱਲ ਕਹਿ ਦੇਣੀ ਜੀ ਆਹ ਸੀ ਉਹ ਸੀ, ਮੈਂ ਜੋ ਹਿਸਾਬ ਕਿਤਾਬ ਲਾਉਣਾ ਇਸ ਸੀਟ 'ਤੇ ਇਸ ਵੇਲੇ ਸਿੱਖਾਂ ਦੇ ਵਿੱਚ ਤਿੰਨ ਚਾਰ ਨਾਮ ਪ੍ਰਚਲਿਤ ਨੇ, ਭਾਈ ਜਗਤਾਰ ਸਿੰਘ ਵਾਰਾ, ਭਾਈ ਰਾਜੋਆਣਾ, ਪ੍ਰੋਫੈਸਰ ਭੁੱਲਰ, ਇਹੀ ਨੇ ਨਾ ਕੁਰਬਾਨੀ ਵਾਲੇ। ਤੇ ਇਹਨਾਂ ਚੋਂ ਭਾਈ ਗੁਰਦੀਪ ਸਿੰਘ ਖੈੜਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਦਾ ਆ, ਉਹ ਉਹਦੀ ਸਭ ਤੋਂ ਵੱਡੀ ਚੌਂਤੀ ਸਾਲ ਹੋ ਗਏ। ਉਹਨਾਂ 'ਚ ਵੀ ਕੋਈ ਆ ਜਾਂਦਾ ਨਾ ਜੀ, ਉਹਨਾਂ ਵਿਚਾਰਿਆਂ ਦਾ ਹਾਲ ਹੀ ਹੋਣਾ ਸੀ ਜਿਸ ਤਰ੍ਹਾਂ ਉੱਥੇ ਸਿਮਰਜੀਤ ਸਿੰਘ ਮਾਨ ਦਾ ਸੰਗਰੂਰ ਦੇ ਵਿੱਚ ਭੈਣ ਕਮਲਦੀਪ ਕੌਰ ਰਾਜੋਆਣਾ ਦਾ ਕੀਤਾ ਸੀਗਾ।
ਹੂੰ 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 ਹੂੰ
ਇਹ ਸਾਡੀ ਕੌਮ ਹੈ, ਸਾਡੀ ਕੌਮ ਬੜੀ ਜਜ਼ਬਾਤੀ, ਪਤਾ ਨਹੀਂ ਇਹਨਾਂ ਕਿੱਧਰ ਨੂੰ ਚੱਲ ਜਾਣਾ। ਮੈਂ ਇੱਕੋ ਸਵਾਲ ਪੁੱਛਣਾ ਚਾਹੁੰਦਾ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਗਿਆ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨਾ। ਮੈਂ ਕੋਈ ਐਮ ਐਲ ਏ ਬਣਨ ਵਾਲਾ ਇੱਛਾਵਾਨ ਸੀਗਾ, ਮੈਨੂੰ ਦੋ ਵਾਰਾਂ ਦੋ ਲੋਕਾਂ ਨੇ ਬਣਾ ਤਾ, ਜੇ ਅਗਾਂਹ ਕਰਮਾਂ 'ਚ ਉਹ ਬਣ ਜੂੰਗਾ। ਕੀ ਉਹ ਲੋਕ ਪੰਥ ਕੋਲੋਂ ਮਾਫੀ ਮੰਗਣਗੇ ਜਿਹੜੇ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓ ਜੀ, ਜਿਤਾਓ ਜੀ, ਬਾਹਰ ਕਢਾਓ ਜੀ, ਤੁਸੀਂ ਜਿਤਾ ਦੇਣਾ ਤੇ ਉਹਨੇ ਬਾਹਰ ਆ ਜਾਣਾ, ਇੱਧਰੋਂ ਉਹਨੇ ਰਿਜ਼ਲਟ ਆਉਣਾ ਤੇ ਉੱਧਰੋਂ ਨਾਲ ਹੀ ਗੇਟ ਖੁੱਲ੍ਹ ਜਾਣੇ ਆ। ਕਿਉਂ ਲੋਕਾਂ ਲੋਕ ਕਿਉਂ ਧੋਖਾ ਦਿੱਤਾ ਗਿਆ? ਕਿਉਂ ਠੱਗੀ ਮਾਰੀ ਗਈ? ਹਾਂਜੀ, ਇਹ ਠੱਗੀ ਹੈ ਨਾ।
ਬਿਲਕੁਲ।
ਤੁਸੀਂ ਸਿੱਧਾ ਕਹੋ ਵੀ ਭਾਈ ਆਹ ਉਮੀਦਵਾਰ ਆ, ਹਾਂਜੀ, ਉਹਦੀ ਆਹ ਦੇਣ ਹੈ ਪੰਥ ਨੂੰ, ਤੇ ਉਹਨੂੰ ਤੁਸੀਂ ਵੋਟਾਂ ਪਾਓ।
ਹੂੰ
ਤੁਸੀਂ ਇੱਕ ਅਜਿਹਾ ਸਾਰਾ ਕੁਝ ਪਰੋਸ ਕੇ, ਮੈਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਮੈਂ ਨਾ ਇਹਨਾਂ ਗੱਲਾਂ 'ਚ ਪੈਣਾ ਚਾਹੁੰਦਾ, ਪਰ ਮੈਂ ਮੈਂ ਲੋਕਾਂ ਦੇ ਸਾਹਮਣੇ ਸੱਚਾਈ ਰੱਖਦਾ ਹਾਂ ਕਿ ਭਾਈ ਹੁਣ ਹੁਣ ਘੱਟੋ ਘੱਟ ਹੁਣ ਹੀ ਉਹਨਾਂ ਨੂੰ ਪੁੱਛ ਲਓ ਜਿਹੜੇ ਕਹਿੰਦੇ ਸੀ ਵੀ ਇੱਧਰ ਜਿੱਤਣਾ ਆ, ਇੱਧਰ ਨਾਲ ਹੀ ਐਂ ਕਰਕੇ ਜਿਹੜਾ ਦਰਵਾਜ਼ਾ ਖੁੱਲ੍ਹ ਜਾਣਾ ਹੈ।
ਚਲੋ,
ਮੈਂ ਤਾਂ ਕਹਿੰਦਾ ਭਾਵੇਂ ਉਹ ਕੱਲ੍ਹ ਨੂੰ ਉਹਦਾ ਅੱਜ ਆ ਜੇ, ਉਹਦੀ ਐਨ ਐਸ ਏ ਟੁੱਟ ਜੇ, ਉਹਦੇ ਬਾਰਾਂ ਤੇਰਾਂ ਕੇਸ ਨੇ, ਉਹ ਵਾਪਸ ਹੋ ਜਾਣ।
ਹੂੰ ਮਤਲਬ ਤੁਹਾਨੂੰ ਕੋਈ ਅਸਰ ਨਹੀਂ ਜੇ ਉਹ ਪਾਰਟੀ ਬਣਾਉਂਦੇ ਆ ਤਾਂ?
ਨਹੀਂ, ਪਾਰਟੀ ਬਣਾਉਣ, ਜੰਮ ਜੰਮ ਕੇ ਬਣਾਉਣ, ਅਸਰ ਹੋਵੇ ਉਹ ਕਾਮਯਾਬ ਹੁੰਦੇ ਆ, ਤੇ ਮੇਰੀ ਸਿਹਤ 'ਤੇ ਕੀ ਅਸਰ ਹੈ?
ਹੂੰ
ਅਕਾਲੀ ਦਲ ਦੀ ਸਿਹਤ 'ਤੇ ਕੀ ਅਸਰ ਹੈ?
ਹੂੰ
ਇੱਥੇ ਕਾਂਗਰਸ ਵੀ ਤਾਂ ਤਿੰਨ ਵਾਲਾ ਰਾਜ ਕਰੇਗੀ, ਮੈਂ ਉਹਨਾਂ ਦੇ ਕਾਂਗਰਸ ਨਾਲ ਨਹੀਂ ਰਲਾਉਂਦਾ। ਇਹਦੇ ਜਿਹਦੇ ਕਰਮਾਂ 'ਚ ਸਾਰਾ ਕੁਛ ਜੋ ਵਾਹਿਗੁਰੂ ਨੂੰ ਮਨਜ਼ੂਰ, ਜੋ ਸੰਗਤ ਨੂੰ ਮਨਜ਼ੂਰ ਆ, ਹਾਂਜੀ, ਉਹੀ ਹੋਣਾ ਕਰਨਾ ਹੁੰਦਾ ਜੀ ਸਦਕੇ ਕਰਨ।
ਹੋ ਜਾਣਾ। ਹੂੰ ਬਿਲਕੁਲ। ਹੂੰ ਬਿਲਕੁਲ। ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ, thank you. ਤੁਹਾਨੂੰ ਖੇਚਲ ਦਿੱਤੀ, ਪਤਾ ਨਹੀਂ ਕਿੱਥੋਂ ਤੁਸੀਂ ਚੱਲੇ ਜੇ, ਕਿਹੜੇ ਰਾਹਾਂ ਥਾਣੀ ਆਏ ਜੇ, ਔਖਿਆਂ ਪੈਂਡਿਆਂ ਰਾਹੀਂ ਆਏ ਜੇ। ਪਰ ਅੱਜ ਕੱਲ੍ਹ ਸੜਕਾਂ ਉਹ ਨੇ ਜਿੰਨਾਂ ਜਿਹੜੀਆਂ ਸਾ ਸੁਖਬੀਰ ਸਿੰਘ ਬਾਦਲ ਨੇ ਬਣਾਈਆਂ ਤਾਂ ਐਂ ਮਲਾਈ ਆ ਘੁਮਾਉਂਦੇ ਜੇ, ਹੈਗਾ ਕਿ ਨਹੀਂ?
ਨਹੀਂ, ਸੜਕਾਂ ਵਧੀਆ।
ਸੜਕਾਂ ਵਧੀਆ, ਉਹਦੇ 'ਤੇ ਆਏ ਜੇ, ਇਸ ਕਰਕੇ ਤੁਸੀਂ ਹੁਣ
ਹੂੰ ਸੜਕ ਔਰ ਇਸੇ ਸੜਕਾਂ ਦੇ ਬਾਰੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਜ਼ਾਕ ਵੀ ਉਡਾਇਆ ਜਾਂਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਪ ਮਾਰਤੀ ਜੀ, ਬੰਬ ਸਿੱਟ ਕੇ ਸੜਕਾਂ ਜਿਹੜੀਆਂ ਉਹ ਨਹੀਂ ਟੁੱਟਣਗੀਆਂ, ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਦੋਂ ਬਿਆਨ ਦਿੱਤਾ ਸੀ, ਤਾਂ ਉਦੋਂ ਬਾਅਦ 'ਚ ਉਹ ਕਾਫੀ ਟਰੋਲ ਵੀ ਹੁੰਦੇ ਰਹੇ ਆ।
ਨਹੀਂ। ਦੇਖੋ, ਮੈਂ ਗੱਲ ਦੱਸਾਂ, ਪਹਿਲੀ ਤਾਂ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੋ ਹਜ਼ਾਰ ਸੱਤ ਵਾਲਾ ਚੋਣ ਮੈਨੀਫੈਸਟੋ ਉਹਨੇ ਬਣਾਇਆ ਸੀਗਾ, ਭਾਵੇਂ ਕਿ ਬਾਦਲ ਸਾਹਿਬ ਸੀਗੇ ਉਦੋਂ ਕਰਤਾ ਧਰਤਾ, ਅਤੇ ਉਹਦੇ 'ਚ ਆਟਾ ਦਾਲ ਦੀ ਸਕੀਮ ਦੀ ਗੱਲ ਕੀਤੀ ਸੀ।
ਹੂੰ
ਕਹਿੰਦੇ ਐਡਾ ਵੱਡਾ ਗੱਪ, ਇਹ ਕਿਵੇਂ ਹੋ ਜੂ?
ਹੂੰ ਹੂੰ
ਉਹ ਹੋ ਗਿਆ ਪੂਰਾ।
ਹੂੰ
ਫਿਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਬਿਜਲੀ ਸਰਪਲਸ ਕਰ ਦੂੰ।
ਸਰਪਲਸ।
ਲੈ, ਦਸ ਦਸ ਬਾਰਾਂ ਬਾਰਾਂ ਘੰਟੇ ਕੱਟ ਲੱਗਦੇ ਆ, ਇਹ ਕਹਿੰਦਾ ਕਿ ਬਿਜਲੀ ਆਮੋ ਆਮ ਕਰ ਦੂੰਗਾ। ਗੱਪ ਗੱਪੀ।
ਹੂੰ ਹੂੰ
ਹਾਂਜੀ। ਫਿਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੜਕਾਂ ਇਹੋ ਜਿਹੀਆਂ ਬਣਾ ਦੂੰਗਾ ਕਿ ਬੰਬ ਮਾਰੋਗੇ ਤਦ ਨਹੀਂ ਟੁੱਟਦੀਆਂ, ਇਹ ਇੱਕ ਆਮ ਸਧਾਰਨ ਭਾਸ਼ਾ 'ਚ ਇੱਕ ਉਦਾਹਰਨ ਹੈ।
ਹੂੰ ਹੂੰ ਬਿਲਕੁਲ।
ਹਾਂਜੀ, ਵੀ ਯਾਰ ਜਿਵੇਂ ਆਪਾਂ ਕਹਿੰਦੇ ਨਾ, ਯਾਰ ਤੂੰ ਗੱਲ ਛੱਡ, ਗੋਲੀ ਮਾਰ ਗੱਲ ਨੂੰ।
ਹੂੰ ਹੂੰ ਬਿਲਕੁਲ ਗੱਲ ਠੀਕ ਹੈ।
ਹੁਣ ਗੱਲ ਨੂੰ ਗੋਲੀ ਤਾਂ ਨਹੀਂ ਵੱਜਦੀ, ਠੀਕ ਹੈ ਨਾ? ਗੱਲ ਨੂੰ ਗੋਲੀ ਤਾਂ ਨਹੀਂ ਨਾ ਵੱਜਦੀ। ਇਸੇ ਤਰ੍ਹਾਂ ਹੀ ਜਿਹੜਾ ਆ ਇੱਕ ਉਦਾਹਰਨ ਦਿੱਤੀ ਉਹਨਾਂ ਨੇ ਕਿ ਬੰਬ ਨਾਲ ਵੀ ਨਹੀਂ ਟੁੱਟਦੀਆਂ ਤੇ ਟੁੱਟਦੀਆਂ ਵੀ ਨਹੀਂ,
ਬਿਲਕੁਲ। ਹੂੰ ਹੂੰ ਚੰਗੀਆਂ ਸੜਕਾਂ ਬਣ।
ਠੀਕ ਹੈ, ਜਿਹੜੀਆਂ ਉਹਨੇ ਬਣਾ ਕੇ ਦਿੱਤੀਆਂ।
ਹੂੰ
ਤੇ ਜਿਹੜੇ ਉਹ ਲਾਣਾ ਬਾਣਾ ਉਹ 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 ਜੱਟ ਦੀ ਸਿਹਤ 'ਤੇ ਕੋਈ ਅਸਰ ਨਹੀਂ, ਉਹ ਹਮੇਸ਼ਾ ਖੁਸ਼ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ ਹੈ।
ਹੂੰ
ਦੇਖੋ ਬੜਿਆਂ ਨਾਲ ਵਾਹ ਪਿਆ ਹੈ।
ਹੂੰ
ਬਾਦਲ ਸਾਹਿਬ ਦੀ ਸਿਆਸਤ ਹੋਰ ਤਰ੍ਹਾਂ ਦੀ ਸੀਗੀ, ਹਾਂਜੀ, ਉਹ ਜਿਹਾ ਕੋਈ ਨਹੀਂ ਹੋ ਸਕਦਾ।
ਹੂੰ
ਪਰ ਜਿਹੜਾ ਵਿਜ਼ਨ ਹੈ ਅੱਜ ਦੇ ਜ਼ਮਾਨੇ ਦਾ, ਅੱਜ ਦੇ ਜ਼ਮਾਨੇ ਦਾ, ਉਹ ਕੇਵਲ ਤੇ ਕੇਵਲ ਸਰ ਸੁਖਬੀਰ ਸਿੰਘ ਬਾਦਲ ਕੋਲੇ, ਹੋਰ ਕਿਸੇ ਕੋਲ ਨਹੀਂ ਹੈਗਾ।
ਹੂੰ ਹੂੰ
ਭਾਵੇਂ ਜੋ ਮਰਜ਼ੀ ਦਾਅਵਾ ਕਰੀ ਜਾਓ।
ਚਲੋ, ਤਾਂ ਇਹ ਸਨ ਸਰਦਾਰ virsa singh valtoha, ਜਿਨ੍ਹਾਂ ਨੇ ਹਰ ਸਵਾਲ ਦਾ ਜਵਾਬ ਜਿਹੜਾ ਬੜੀ ਬੇਬਾਕੀ ਦੇ ਨਾਲ ਦਿੱਤਾ ਹੈ। ਉਮੀਦ ਕਰਦੇ ਹਾਂ ਕਿ ਵਲਟੋਹਾ ਸਾਹਿਬ ਉਹਨਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।